ਉਹ ਉਥੇ ਕਿਤੇ ਗਏ ਹੋਏ ਸੀ ਤੇ ਉਹ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ ਚੋਂ ਉਹ ਹੈ ਪੂਰੀ ਕਰਦੀ ਤਲਸੀ ਤੁਲਸੀ ਲਈ ਤੇ ਕੁਝ ਮੇਰੇ ਖਾਦਮ ਮੋਬਾਈਲ ਇੱਕ ਤੇ ਕੁਝ ਉਹ ਹਾਰਡ ਡਿਸਕ ਵੀਡੀਓ ਉਹਦੀ ਵੀਡੀਓ ਕੈਮਰੇ ਦੀਆਂ ਕੁਝ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਯੂ ਐਸ ਬੀ ਆ ਯੂ ਐਸ ਬੀ ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਹ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਟਾਲਾ ਠੀਕ ਹੈ ਉਹ ਤੇ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਘੁੰਮਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਮੈ ਟਾਰਗੇਟ ਕੀਤਾ ਜਾ ਰਿਹਾ ਹੈ ਭੈਣ ਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ ਵਿਰੇਸ਼ ਆ ਜੀ ਹਾਂ ਜੀ ਬਾਹਰ ਹੈ ਉਹ ਵੀ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਕਿਤੇ ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪੁਰਾਣੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ ਦੋ ਹੀ ਜਾਨੀ ਕਰਤੇ ਜਾਂ ਬੱਚੇ ਛੋਟੇ ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਬਲੀ ਨਹੀਂ ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਿਆਲ ਸੇਮਟਰ ਨਹੀਂ ਹੋਊਗਾ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਨਹੀਂ ਇਹ ਲੋਕ ਕੋਈ ਸਪਸ਼ਟ ਨਹੀਂ ਦੱਸਤਾ ਕਿ ਕੀ ਕੀ ਚੀਜ਼ਾਂ ਜਾਨੀ ਹੈਗੇ ਬਰਾਮਦ ਨੇ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਹੀ ਸਾਡੇ ਸਾਹਮਣੇ ਤੋਂ ਦੋ ਇੱਕ ਜੋ ਦੋ ਇੱਕ ਜੁਐਸਬੀ ਹੈ ਤੇ ਬਾਕੀ ਮੋਬਾਈਲ ਤੇ ਇੱਕ ਕੋਲ ਕੈਮਰੇ ਦੀ ਜਿਹੜੀ ਆ ਕੋਈ ਕੋਰਡਿੰਗ ਨਾਲ ਜਿਹੜੀ ਉਹਨਾਂ ਦੇ ਕਰ ਕਰੇ ਲੋ ਕੈਮਰੇ ਆ ਠੀਕ ਹੈ ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਵੈਲਬਾ ਚੱਲ ਰਹੀ ਹੈਗੀ ਆ ਕੋਈ ਕੁਛ ਪਤਲ ਕੀਤੀ ਹੈ ਨਹੀਂ ਉਹ ਅੰਦਰ ਕੋਈ ਉਹਦੇ ਹੋ ਜੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਾਲਸ ਜਿਹੜੀ ਉਹ ਕੈਮਰੇ ਦੀ ਹਾ ਜੀ ਜੀ ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਸੀਗੇ ਇਹ ਉਹ ਅੰਦਰ ਉਹ ਇਹ ਚੂਹਨੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸੰਦੇ ਕਰਦੇ ਠੀਕ ਹੈ ਬਰਕਰਤ ਸਿੰਘ ਨਾਲ ਕੋਈ ਨਾ ਰਸਤਾ ਹੋਇਆ ਤੁਹਾਡੇ ਹੋਂ ਦਾ ਨਹੀਂ ਪਰਕਰਤ ਸਿੰਘ ਨਾਲ ਸਾਡਾ ਕੋਈ ਰਸਤਾ ਇੱਕ ਹੋਰ ਹਰ ਗੁਬਿੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਤਪਾਲ ਸਿੰਘ ਦੇ ਸਮਰਥਕ ਨੇ ਨਹੀਂ ਅਮਰਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ ਚ ਹੈ ਜੀ ਨਹੀਂ ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧ ਇਹ ਉਹਦੇ ਚ ਹੋ ਸਕਦਾ ਕਿ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉਥੇ ਉਹ ਕਿਉਂਕਿ ਉਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ